ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਮੋਟਰ ਤਾਂ ਆਹ ਨਹੀਂ ਛੱਡਿਆ ਹੋਇਆ ਪਾਣੀ, ਹੁਣ ਛੱਡਿਆ ਹਜੇ, ਮੈਂ ਫਿਰ ਧੋਣੀ ਆ ਇਹਨਾਂ ਨੂੰ। ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਦਮ ਦਮੋਂ ਦਮ ਹੋਏ ਪਏ ਆ ਸਵੇਰੇ ਸਵੇਰੇ ਤਾਂ, ਗਰਮੀ ਬਹੁਤ ਆ। ਜਿਹੜੇ ਮੇਰੇ ਭੈਣ ਭਾਈ ਪਹਿਲੀ ਵਾਰ ਚੈਨਲ ਤੇ ਆਉਂਦੇ ਆ, ਚੈਨਲ ਨੂੰ ਕਰ ਲੈ ਸਬਸਕ੍ਰਾਈਬਰ, ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ। ਹੋ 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 ਹੋ, ਆਰਾਮਦਾਰੀ ਆ ਗਈ ਅੰਦਰ ਆ ਕੇ, ਗਰਮੀ ਬਹੁਤ ਜ਼ਿਆਦਾ ਆ। ਭੱਜ ਭੱਜ ਕੇ ਕੰਮ ਕਰਕੇ ਆਏ ਆ ਹੁਣ, ਦਵਾ ਦਵਾ ਸਾਰਾ ਉਹ ਕਰਿਆ ਜੀ, ਪਸ਼ੂਆਂ ਪਸ਼ੂਆਂ ਕੰਨੀ ਉੱਧਰੋਂ ਸਾਰਾ ਸੁੰਬਰ ਸੋਰ ਕੇ ਸਿੱਟਿਆ, ਰਸੋਈ ਰਸੂਈ ਦਾ ਨਿਬੇੜਤਾ ਸਾਰਾ ਕੰਮ। ਹੁਣ ਆਪਾਂ ਹੋਏ ਸੀ ਫਰੀ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਹੁਣ ਬਿੰਦ ਕੁ ਮਹਾਂ ਪੱਖੇ ਥੱਲੇ ਦੇ ਲੈ ਲਈਏ ਆਪਾਂ ਦਮ, ਫਿਰ ਨਹਾਵਾਂਗੇ ਉਦੋਂ ਬਾਅਦ। ਦਮ ਸਾਹ ਨਾਲ ਸਾਹ ਨਹੀਂ ਰਲਦਾ, ਦਮ ਚੜ੍ਹਿਆ ਪਿਆ। ਐਂ ਲੱਗਦਾ ਵੀ ਭੱਜ ਭੱਜ ਕੇ ਕਰ ਲਈਏ, ਗਰਮੀ ਬਾਹਲੀ ਆ। ਹੁਣ ਦਮ ਜਿਹਾ ਲੈ ਕੇ ਫਿਰ ਨਹਾਉਂਦੇ ਆ, ਰੋਟੀ ਹਜੇ ਖਾਧੀ ਨਹੀਂ ਹੈਗੀ, ਨਹਾ ਨੂਹ ਕੇ ਖਾਵਾਂਗੇ। ਕੰਮ ਸਾਰੇ ਗਏ ਨਿੱਬੜ ਆਪਣੇ ਸਵੇਰ ਵਾਲੇ। ਅੱਜ ਕੱਪੜੇ ਨਹੀਂ ਧੋਤੇ ਹੈਗੇ, ਕੱਪੜੇ ਕੱਲ੍ਹ ਮੈਂ ਸ਼ਾਮ ਨੂੰ ਧੋਤੇ ਸੀ। ਹੁਣ ਨਹਾ ਨੂਹ ਕੇ ਲਾਵਾਂਗੇ, ਦੇਖਾਂਗੇ ਸ਼ਾਮ ਜਿਹੇ ਨੂੰ ਫਿਰ ਪਾ ਦਾਂਗੇ ਮਸ਼ੀਨ ਤੇ, ਮੁੜਕੇ ਜਿਹੇ ਵਾਲੇ ਹੁੰਦੇ ਆ, ਹੁਣ ਕਿਹੜਾ ਕੋਈ ਬਾਹਲੀ ਮੈਲ ਹੁੰਦੀ ਆ ਕੱਪੜਿਆਂ 'ਚ। ਤੇ ਬੱਚੇ ਵਗ ਗਏ, ਬੇਟੀ ਵਗ ਗਈ, ਬੇਟਾ ਨਹਾਈ ਜਾਂਦਾ, ਉਹ ਲਾਹ ਦੂਗਾ ਤੇ ਮੈਂ ਲਾਹ ਦੂੰਗੀ। ਉਦੋਂ ਬਾਅਦ ਫਿਰ ਪਿਛਲੇ ਜਿਹੇ ਪਹਿਰ ਦੇਖਾਂਗੇ, ਉਦੋਂ ਪਾ ਦਾਂਗੇ ਮਸ਼ੀਨ 'ਚ, ਹਨਾ। ਅੱਗੇ ਦੇਖੋ ਜਦੋਂ ਹਾੜ੍ਹ ਦੀਆਂ ਛੁੱਟੀਆਂ ਹੁੰਦੀਆਂ ਹੈ ਆ, ਸਕੂਲੋਂ ਕਹਿ ਦਿੰਦੇ ਹੁਣ ਮਹੀਨਾ ਡੇਢ ਮਹੀਨੇ ਦੀਆਂ ਛੁੱਟੀਆਂ ਨੇ, ਹਨਾ, ਮਾਵਾਂ ਕਹਿ ਦਿੰਦੀਆਂ। ਜਦੋਂ ਛੋਟੇ ਹੁੰਦੇ ਸੀ ਉਦੋਂ ਤਾਂ ਨਾਨਕੀ ਭੱਜ ਜਾਂਦੇ ਸੀ। ਜਦੋਂ ਵਾਹਵਾ ਮੁਟਿਆਰਾਂ ਜਿਹੀਆਂ ਹੋ ਗਈਆਂ ਨਾ, ਕਹਿ ਦਿੰਦੀਆਂ ਆ ਜਾਓ ਤਾਂ ਦਰੀਆਂ ਬੁਣੀਏ ਜਾਂ ਖੇਸ ਬੁਣੀਏ। ਦਰੀਆਂ ਤੇ ਲਾ ਲੈਂਦੀਆਂ ਬੌਲਿਆਂ ਵਾਂਗੂ। ਉਹ ਪਏ ਨੇ ਪੇਟੇ ਭਰੇ, 35-35, 40-40 ਬਿਸਤਰੇ ਕਰੀ ਜਾਂਦੇ। ਦੋ ਬਿਸਤਰੇ ਨਹੀਂ ਪਾਟੇ ਹੈਗੇ ਹਜੇ। ਨਾ ਬਿਸਤਰੇ ਹੁਣ ਕੋਈ ਵਰਤੇ, ਉਹੀ ਗੱਲ ਆ। ਹੁਣ ਤਾਂ ਕੰਬਲ ਨੇ ਸਭ ਕੋਲੇ, ਕੰਬਲ ਲੈ ਲੈਂਦਾ ਅਗਲਾ। ਕਿਸੇ ਨੇ ਸਿਆਲ 'ਚ ਵੀ ਕਦੇ ਰਜਾਈਆਂ ਨਹੀਂ ਕੱਢੀਆਂ ਹੈਗੀਆਂ ਮੈਨੂੰ ਲੱਗਦਾ ਮੇਰੇ ਹਿਸਾਬ ਨਾਲ। ਕੌਂਬਲੀਆਂ ਦਰੀਆਂ ਤੇ ਲਾਈ ਰੱਖਦੀਆਂ, ਹਾਏ ਹਾੜ ਦੇ ਮਹੀਨੇ ਮੱਚ ਜਾਂਦੇ, ਉੱਤੇ ਪੱਖੇ ਜਿਹੇ ਚੱਲਦੇ ਹੁੰਦੇ ਜਾਂ ਦਾਤੀ ਫਰੇ ਜਿਹੇ ਹੁੰਦੇ, ਹਨਾ। ਤੁਹਾਡੀਆਂ ਸੱਸਾਂ ਐਂ ਕਹਿਣਗੀਆਂ, ਤੁਹਾਡੀਆਂ ਸੱਸਾਂ ਐਂ ਕਹਿਣਗੀਆਂ, ਮੱਤ ਨਹੀਂ ਦਿੱਤੀ, ਆਹ ਸਿੱਖ ਲਓ ਨੀ, ਖੇਸ ਬੁਣਨਾ ਸਿੱਖ ਲਓ ਨੀ, ਤਾਣੀ ਬੁਣਨਾ ਸਿੱਖ ਲਓ ਨੀ।
ਤੇ ਦਰੀਆਂ ਬੁਣਨਾ ਸਿੱਖ ਲਓ। ਖੇਸ ਖੂਸ ਤਾਂ ਨਹੀਂ ਮੈਂ ਬੁਣੇ, ਤਾਣੀ ਤੂਣੀ ਤਾਂ ਦਰੀਆਂ ਜ਼ਰੂਰ ਬਣਾਤੀਆਂ ਸੀ ਵੀ ਚੱਲ ਕੱਲਿਆਂ ਨੂੰ ਹੈ ਨਾ। ਹੈਗੀਆਂ ਸੀ ਮੇਰੀਆਂ ਚਾਚੀਆਂ ਤਾਈਆਂ, ਸਾਰੀਆਂ ਰਲ ਕੇ ਇਕੱਠੀਆਂ ਹੀ ਕੰਮ ਕਰ ਲੈਂਦੀਆਂ ਸੀ। ਅਤੇ ਫਿਰ ਅਸੀਂ ਹਾੜ੍ਹ 'ਚ ਜਦੋਂ ਸਾਨੂੰ ਛੁੱਟੀਆਂ ਮਿਲ ਜਾਂਦੀਆਂ, ਅਸੀਂ ਤਿੰਨੇ ਚਾਚੇ ਤਾਇਆਂ ਦੇ ਇੱਕ ਇੱਕ ਕੁੜੀ ਸੀ ਤਿੰਨਾਂ ਦੇ, ਉਹ ਛੋਟੀਆਂ ਸੀ ਮੈਥੋਂ, ਮੈਂ ਵੱਡੀ ਸੀ। ਸਾਡੇ ਦੋ ਅੱਡੇ ਹੁੰਦੇ ਦਰੀ ਵਾਲੇ, ਇੱਕ ਤੇ ਮੇਰੀ ਮਾਸੀ ਅਤੇ ਚਾਚੀ, ਇੱਕ ਤੇ ਮੈਂ ਅਤੇ ਮੇਰੀ ਮਾਂ। ਕੋਈ ਸਾਨੂੰ ਗੁੱਟੀਆਂ ਕਰਕੇ ਦਿੰਦੀ। ਐਂ ਬੁਣੀਆਂ ਭੈਣੇ ਦਰੀਆਂ। ਕੌਣ ਦਰੀਆਂ ਨੂੰ ਪੁੱਛਦਾ ਹੁਣ? ਸਿੱਖ ਲਓ, ਜੇ ਕੋਈ ਕੰਮ ਹੁੰਦਾ, ਸਿੱਖ ਲਓ, ਤੁਹਾਡੀ ਸੱਸ ਕਹੂਗੀ ਐਂ ਸਿਖਾਇਆ ਨਹੀਂ, ਸਿੱਖ ਲਓ, ਤੁਹਾਡੀ ਸੱਸ ਕਹੂਗੀ। ਕੀ ਸੱਸਾਂ ਨੇ ਕਹਿਣਾ ਸੀ, ਕਹੀ ਜਾਂਦੀਆਂ, ਊਈਂ ਤਪਾਈ ਜਾਂਦੀਆਂ। ਹੁਣ ਆਪਾਂ ਨੂੰ ਕਿਸੇ ਨੇ ਸੱਸ ਹੀ ਨਹੀਂ ਸਮਝਣਾ ਹੈਗਾ ਮੇਰੇ ਹਿਸਾਬ ਨਾਲ ਤਾਂ, ਨਾ ਕਿਸੇ ਨੇ ਕੁਛ ਲਿਆਉਣਾ, ਨਾ ਕੋਈ ਸਮਝੇ, ਹੈ ਨਾ। ਹੁਣ ਤਾਂ ਹਰ ਬਹੁਤ ਫਰਕ ਪੈ ਗਿਆ। ਹੁਣ ਤਾਂ ਸੱਸ ਅਤੇ ਨੂੰਹ 'ਚ ਜਮਾਂ ਫਰਕ ਨਹੀਂ, ਹੁਣ ਤਾਂ ਹਰ ਇੱਕ ਦੇ ਮਾਂ ਧੀ ਵਾਲਾ ਕੰਮ ਹੀ ਆ, ਹੈ ਨਾ। ਅੱਗੇ ਸੱਸਾਂ ਅੱਗੇ ਸੀ ਇਹੋ ਜਿਹੀਆਂ ਸੱਸਾਂ, ਊਈਂ ਮਾਣ ਜਿਹਾ ਕਰੀ ਜਾਂਦੀਆਂ, ਮੈਂ ਬੰਨ੍ਹਿਆ, ਮੈਂ ਬੰਨ੍ਹਿਆ, ਮੈਂ ਬੰਨ੍ਹਿਆ। ਵੀ ਤੈਂ ਬੰਨ੍ਹਿਆ ਦੱਸ, ਤੈਂ ਆਪਦੇ ਬੱਚਿਆਂ ਦੇ ਖਾਤਰ ਬੰਨ੍ਹਿਆ ਹੈ ਨਾ, ਜਿਹੜਾ ਕੋਈ ਗਾਹਾਂ ਆਊ ਉਹ ਆਪਦੇ ਬੱਚਿਆਂ ਦੀ ਖਾਤਰ ਬੰਨੂਗਾ। ਸੋਨੂੰ ਗਾਹਾਂ ਤੁਹਾਡਾ ਸੱਸ ਸਹੁਰਾ ਬੰਨ੍ਹ ਕੇ ਦੇ ਕੇ ਗਿਆ ਗਾ। ਬੰਨ੍ਹਣ ਨੂੰ ਦੱਸ ਕੀ ਬੰਨ੍ਹਤਾ। ਹੁਣ ਨਹੀਂ ਹੈਗਾ ਇੰਨਾ ਸੱਸ ਨੂੰਹਾਂ 'ਚ ਫਰਕ, ਹੁਣ ਤਾਂ ਮਾਵਾਂ ਧੀਆਂ ਸਮਝਦੀਆਂ ਨੇ। ਸੱਸਾਂ ਵੀ ਹੁਣ ਤਾਂ ਧੀਆਂ ਸਮਝਦੀਆਂ ਨੇ, ਨੂੰਹਾਂ ਵੀ ਖੈਰ ਮਾਵਾਂ ਸਮਝਦੀਆਂ। ਐਡੀਆਂ ਨੂੰਹਾਂ ਮਾੜੀਆਂ ਨਹੀਂ ਹੁੰਦੀਆਂ, ਇੱਕ ਆਪਾਂ ਮਾੜੀਆਂ ਬਣਾ ਦਿੰਦੇ ਹਾਂ, ਹੈ ਨਾ, ਵੀ ਨੂੰਹਾਂ ਮਾੜੀਆਂ। ਨੂੰਹਾਂ ਕਾਹਨੂੰ ਮਾੜੀਆਂ ਹੁੰਦੀਆਂ ਨੇ, ਸੱਸਾਂ ਹੀ ਮਾੜੀਆਂ ਹੁੰਦੀਆਂ ਨੇ। ਸਾਰੀ ਪੈਸੇ ਦੀ ਗੱਲ ਹੁੰਦੀ ਆ, ਹੈ ਨਾ। 2-4 ਸਾਲ ਧੀ ਪੁੱਤ ਨੂੰ ਸ਼ੌਂਕ ਹੁੰਦਾ ਗਾ ਚੀਜ਼ ਲਿਆਉਣ ਦਾ, ਪਾਉਣ ਦਾ, ਹੰਢਾਉਣ ਦਾ, ਹੈ ਨਾ, ਉਹੀ ਟਾਈਮ ਹੁੰਦਾ ਗਾ। ਜਦੋਂ ਪੈਸੇ ਨਹੀਂ ਦਿੰਦੀਆਂ, ਕੁੜ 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 ਕਰਦੀਆਂ ਨੇ, ਨੂੰਹ ਬੋਲੂ, ਹੋਰ ਕੀ ਕਹੂਗੀ। ਵੀ ਹੈ ਨਾ, ਚਾਅ ਲਾਡ ਤਾਂ ਪੂਰੇ ਕਰਨੇ ਹੀ ਨੇ ਜਵਾਕ ਨੇ ਆਪਦੇ। ਆਪਾਂ ਆਪਦੀਆਂ ਧੀਆਂ ਦੇ ਨਹੀਂ ਕਰਦੇ ਹੈਗੇ ਚਾਅ ਲਾਡ ਪੂਰੇ। ਹੁਣ ਆਪਾਂ ਆਪਦੀਆਂ ਧੀਆਂ ਨੂੰ ਹਰ ਇੱਕ ਚੀਜ਼ ਲਿਆ ਕੇ ਦਿੰਦੇ ਹਾਂ, ਲਿਆਉਂਦੇ ਨਹੀਂ ਹੈਗੇ? ਹਰ ਇੱਕ ਚੀਜ਼ ਆਪਾਂ ਉਹਨਾਂ ਨੂੰ ਲਿਆ ਕੇ ਦਿੰਦੇ ਹਾਂ ਵੀ ਚੱਲ ਹੈ ਨਾ, ਨਿਆਣੇ ਨੇ, ਇਹਨਾਂ ਦੇ ਚਾਅ ਨੇ। ਧੀ ਨੂੰ ਵੀ ਲਿਆਉਂਦੇ ਹਾਂ, ਪੁੱਤ ਨੂੰ ਵੀ ਲਿਆਉਂਦੇ ਹਾਂ। ਨੂੰਹ ਫਿਰ ਪਤਾ ਨਹੀਂ ਕੀ ਹੋ ਜਾਂਦਾ ਗਾ, ਉਹਨੂੰ ਵੀ ਧੀ ਬਣਾਇਆ ਕਰਨ ਵੀ ਇਹ ਵੀ ਧੀ ਆ, ਵਿਆਹ ਕੇ ਲਿਆਉਂਦੇ ਨੇ। ਕੋਈ ਨਹੀਂ ਬਣਾਉਂਦਾ ਧੀ ਧੂ ਕਿਸੇ ਨੂੰ। ਅਸਲ 'ਚ ਗੱਲ ਇਹ ਹੈ, ਜਿਹਦੇ ਹੈ ਨਾ ਮਾਂ ਨੂੰ ਪਤਾ ਹੁੰਦਾ ਧੀ ਦੇ ਦੁੱਖ ਦਾ, ਕੀ ਦੁੱਖ ਆ ਨਾ। ਜਿਹਦੇ ਧੀ ਨਹੀਂ ਹੁੰਦੀ, ਉਹਨੂੰ ਕੁਛ ਨਹੀਂ ਪਤਾ ਹੁੰਦਾ ਵੀ ਧੀ ਦਾ ਕੀ ਦੁੱਖ ਹੁੰਦਾ, ਨਾ ਕੋਈ ਮੰਨੇ। ਹਾਂ ਚਲੋ, ਸਾਰੀਆਂ ਤਾਂ ਨਹੀਂ ਹੁੰਦੀਆਂ ਹੈਗੀਆਂ, ਵਿੱਚ ਬਥੇਰੀਆਂ। ਅਸਲ ਧੀ ਤਾਂ ਹਰ ਇੱਕ ਦੇ ਹੋਣੀ ਚਾਹੀਦੀ ਹੈ, ਪਤਾ ਲੱਗ ਜਾਂਦਾ ਵੀ ਧੀ ਦਾ ਆਹ ਦੁੱਖ ਹੁੰਦਾ ਗਾ, ਹੈ ਨਾ।
ਧੀ ਤੋਂ ਬਿਨਾਂ ਜਮੀ ਨਹੀਂ ਪਤਾ ਲੱਗਦਾ, ਦੂਜੇ ਧੀ ਤਾਂ ਹੀ ਲੱਗਦਾ ਹੁੰਦਾ ਵੀ ਊਂ ਹੀ ਕਰੀ ਜਾਂਦੀ ਆ, ਐਵੇਂ ਹੀ ਆ। ਅਸਲ ਮਾਂ ਨੂੰ ਦਰਦ ਦਾ ਪਤਾ ਹੁੰਦਾ, ਮੇਰੀ ਧੀ ਦਾ ਦੁੱਖ ਦਾ ਦਰਦ ਕੀ ਆ, ਹੈ ਨਾ। ਇੱਕ ਧੀ ਤਾਂ ਹੋਵੇ ਹਰ ਇੱਕ ਦੇ। ਗਰਮੀ ਸੀ ਬਹੁਤ, ਮੁੜਕਾ ਜਿਹਾ ਸੁਕਾ ਲਿਆ ਬਹਿ ਕੇ ਪੱਖੇ ਥੱਲੇ। ਮੈਂ ਕਿਹਾ ਫੇਰ ਫੇਰ ਗਰਮੀ ਆਊ, ਵੀਡੀਓ ਬਣਾਉਣਾ ਕਿਹੜਾ ਸੌਖੀ ਆ। ਗਰਮੀ ਆਉਂਦੀ ਆ, ਮੈਂ ਕਿਹਾ ਚੱਲ ਹੁਣ ਤਾਂ ਮੁੜਕੋ ਮੁੜਕੀ ਹੋਏ ਹੋਏ ਆ, ਫੇਰ ਹੀ ਨਹਾਵਾਂਗੇ। ਮੈਂ ਕਿਹਾ ਪਹਿਲਾਂ ਵੀਡੀਓ ਬਣਾਉਂਦੇ ਆ ਥੋੜ੍ਹੀ ਜਿਹੀ, ਫਿਰ ਭੈਣਾਂ ਕਹਿ ਦਿੰਦੀਆਂ ਤੂੰ ਕਈ ਕਈ ਦਿਨ ਪਾਉਂਦੀ ਨਹੀਂ ਹੈਗੀ ਵੀਡੀਓ। ਭੈਣੇ ਗਰਮੀ ਬਾਹਲੀ ਆ, ਬਣਾਉਣੀ ਔਖੀ ਆ, ਕੀ ਕਰੀਏ ਗਰਮੀ 'ਚ। ਇਹ ਤੋਂ ਬਾਅਦ ਨਹਾਉਂਦੇ ਨੂੰਦੇ ਆ, ਰੋਟੀ ਰੂਟੀ ਖਾਂਦੇ ਆ। ਟਾਈਮ ਹੋ ਗਿਆ ਹੋਊ, ਮੈਨੂੰ ਲੱਗਦਾ 10 ਵੱਜਣ ਵਾਲੀ ਨੇ, 10 ਵੱਜਣ ਵਾਲੇ ਆ। ਚਲੋ ਅੱਜ ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. ਕੱਲ੍ਹ ਨੂੰ ਹੋਰ ਲੈ ਕੇ ਆਵਾਂਗੇ ਕੋਈ ਸੋਹਣੀ ਜਿਹੀ ਵੀਡੀਓ, ਐਂ ਗੱਲਾਂ ਬਾਤਾਂ ਹੋਰ ਸੁਣਾਵਾਂਗੇ। ਕੱਲ੍ਹ ਨੂੰ ਸੁਣਾਵਾਂਗੇ ਆਪਾਂ ਆਪਣੇ ਪੇਕੇ ਘਰ ਦੀਆਂ ਗੱਲਾਂ ਵੀ ਕੀ ਕੀ ਆਪਾਂ ਕਰਦੇ ਹੁੰਦੇ ਛੋਟੇ ਹੁੰਦੇ, ਕੀ ਖੇਡਾਂ ਖੇਡਦੇ ਹੁੰਦੇ ਆ ਨਾ, ਕੀ ਕੀ ਉੱਥੇ ਕੰਮ ਹੁੰਦੇ ਸੀ। ਇੰਨੇ ਜਾਣੇ ਸੀ ਅਸੀਂ ਤਾਂ, 20-25 ਜਾਣੇ, ਮੇਲਾ ਹੀ ਲੱਗਿਆ ਰਹਿੰਦਾ। ਨਾ ਕਿਸੇ ਨੂੰ ਮੇਰ ਤੇਰ ਸੀ ਆਪਦੇ ਮਾਂ ਪਿਓ ਦੀ, ਸਮਾਂ ਚਾਚੇ ਤਾਇਆਂ ਦੇ ਵੱਧ ਕੰਮ ਮੋਹ ਕਰਦੇ ਚਾਚੇ ਤਾਇਆਂ ਦਾ। ਹੁਣ ਵੀ ਵਾਧੂ ਆਉਂਦਾ ਮੈਨੂੰ ਤਾਂ ਮੇਰੇ ਚਾਚੀਆਂ ਮਾਸੀਆਂ ਦਾ ਮੋਹ, ਮੇਰੀ ਮਾਂ ਨਾਲ ਵੱਧ ਆਉਂਦਾ ਗਾ, ਆਪ ਬਥੇਰਾ ਕਰਦੀਆਂ ਸੀ ਉਹ। ਹੁਣ ਤਾਂ ਬੱਚੇ ਕਿਸੇ ਦਾ ਮੋਹ ਨਹੀਂ ਕਰਦੇ ਹੈਗੇ। ਚਲੋ ਜੀ, ਆਪਾਂ ਇੱਥੇ ਹੀ ਕਰਦੇ ਹਾਂ ਅੱਜ ਵੀਡੀਓ the and. ਇੰਨੀ ਕੁ ਵੀਡੀਓ ਹੀ ਬਣਾਵਾਂਗੇ, ਗਰਮੀ ਹੋ ਰਹੀ ਆ ਬਹੁਤ, ਨਹਾਉਂਦੇ ਨੂੰਦੇ ਨਾ ਰੋਟੀ ਰੂਟੀ ਖਾਂਦੇ ਹਾਂ, ਭੁੱਖ ਲੱਗ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।